ਸਾਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਰ ਦਿੱਤਾ ਤਿੱਖੇ ਸੰਘਰਸ਼ ਦਾ ਐਲਾਨ। ਸੂਬਾ ਸਰਕਾਰ ਦੇ ਖਿਲਾਫ ਹੁਣ ਲੱਗੇਗਾ ਮੋਰਚਾ, ਸਿੱਧੀ ਦੇ ਦਿੱਤੀ ਹੈ ਕਿਸਾਨਾਂ ਨੇ ਸਰਕਾਰ ਨੂੰ ਚੇਤਾਵਨੀ, ਕਿਉਂਕਿ ਜੋ ਪੰਜਾਬ ਦੇ ਵਿੱਚ ਅੱਜ ਮੌਜੂਦਾ ਹਾਲਾਤ ਬਣੇ ਨੇ, ਇਹਨਾਂ ਹਾਲਾਤਾਂ ਕਰਕੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਤੇ ਸਰਕਾਰ ਦੇ ਵੱਲੋਂ ਜੋ ਮੁਆਵਜ਼ੇ ਦੀ ਗੱਲ ਆਖੀ ਗਈ ਆ, ਉਸ ਤੋਂ ਕਿਸਾਨ ਸੰਤੁਸ਼ਟ ਨਹੀਂ ਹੈ। ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜੋ ਰੇਤਾ ਭਰ ਚੁੱਕਿਆ, ਤਾਂ ਉਸ ਰੇਤੇ ਦਾ ਹੱਕਦਾਰ ਵੀ ਕਹਿੰਦੇ ਕਿਸਾਨ ਆ। ਜੇਕਰ ਸਰਕਾਰ ਨੇ ਥੋੜੀ ਜਿਹੀ ਵੀ ਰੇਤਾ ਕਿਸਾਨਾਂ ਨੂੰ ਚੱਕਣ ਦੇ ਵਿੱਚ ਅੜਚਣ ਪੈਦਾ ਕੀਤੀ, ਤਾਂ ਫਿਰ ਤਿੱਖੇ ਸੰਘਰਸ਼ ਦੇ ਲਈ ਕਹਿੰਦੇ ਸਾਰੇ ਕਿਸਾਨ ਤਿਆਰ ਹੋ ਜਾਓ। ਤਾਂ ਕੀ ਕੁਝ ਕਿਹਾ ਕਿਸਾਨ ਆਗੂ ਦੇ ਵੱਲੋਂ ਪੂਰੀ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨ ਮਜ਼ਦੂਰ ਮੋਰਚੇ ਦੀਆਂ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਵੱਲੋਂ ਇਹ ਫੈਸਲਾ ਪਰਸੋਂ ਲੁਧਿਆਣੇ ਦੀ ਮੀਟਿੰਗ ਵਿੱਚ ਕੀਤਾ ਗਿਆ ਸੀ ਵੀ ਇਸ ਵੇਲੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈਗਾ ਵਾ ਔਰ ਲਗਭਗ 50 ਦੇ ਨੇੜੇ ਤੇੜੇ ਜਾਨਾਂ ਵੀ ਚਲੀਆਂ ਗਈਆਂ ਵਾ ਔਰ ਲਗਭਗ 5 ਲੱਖ ਏਕੜ ਤੋਂ ਵੱਧ ਫਸਲਾਂ ਦਾ, ਉਹ 'ਚ ਸਬਜ਼ੀਆਂ ਵੀ ਹੈਗੀਆਂ, ਗੰਨਾ ਵੀ ਹੈਗਾ, ਮੱਕੀ ਵੀ ਹੈਗੀ ਆ ਔਰ ਝੋਨਾ ਤਾਂ ਹੈਗਾ ਹੀ ਹੈਗਾ, ਬਾਸਮਤੀ ਆ, ਇਹ ਪ੍ਰਭਾਵਿਤ ਹੋਈਆਂ ਨੇ, ਹੋਰ ਵਸਤੂਆਂ ਵੀ ਹੋ ਸਕਦੀਆਂ। ਤੋ ਇਹਦੇ ਵਿੱਚ ਜਿੰਨੀ ਮਾਰ ਪਈ ਆ, ਜਿਵੇਂ ਇਸ ਇਲਾਕੇ ਦੇ ਵਿੱਚ ਰਾਵੀ ਨੇ ਬਹੁਤ ਵੱਡੀ ਮਾਰ ਕੀਤੀ ਆ, ਹੋਰ ਕਪੂਰਥਲਾ, ਆਪਣਾ ਫਿਰੋਜ਼ਪੁਰ, ਇਹਦੋਂ ਅਗਾਂਹ ਤਰਨਤਾਰਨ, ਫਾਜ਼ਿਲਕਾ, ਹੋਰ ਜਿਵੇਂ ਇਹਦੋਂ ਅਗਾਂਹ ਮਾਲਵੇ ਦੇ ਜ਼ਿਲ੍ਹੇ ਵੀ ਜਿਹੜੇ ਹੈਗੇ ਆ ਘੱਗਰ ਦੀ ਮਾਰ ਹੇਠ ਹੈਗੇ ਨੇ। ਤੋ ਇਹ ਤਮਾਮ ਗੁਰਦਾਸਪੁਰ ਹੈ, ਅੰਮ੍ਰਿਤਸਰ ਹੈ, ਗਾਹਾਂ ਆਪਣਾ ਪਠਾਨਕੋਟ ਹੈ, ਇਹ ਸਾਰੇ ਤਮਾਮ ਜ਼ਿਲ੍ਹੇ ਪੰਜਾਬ ਦੇ ਲਗਭਗ ਕਈਆਂ ਦਾ ਜ਼ਿਆਦਾ ਨੁਕਸਾਨ ਹੈ, ਕਈ ਕਈ ਥਾਵਾਂ ਤੇ ਥੋੜਾ ਹੈਗਾ। ਉਸ ਵਾਸਤੇ ਜਿੰਨੀ ਮਾਰ ਪਈ ਯਾਰ, ਖਾਸ ਕਰਕੇ ਜਿੱਥੇ ਦਰਿਆ ਵਗਦੇ ਨੇ, ਦਰਿਆਵਾਂ ਦੇ ਨੇੜੇ ਕਿਸਾਨਾਂ ਦੀ ਤਬਾਹੀ ਪੂਰੀ ਤਰ੍ਹਾਂ ਹੋ ਚੁੱਕੀ ਹੈ। ਜਿਹੜੇ ਘਰ ਬਣੇ ਹੋਏ ਆ, ਘਰ ਕਿਤੇ ਇੱਕ ਵਾਰ ਜ਼ਿੰਦਗੀ 'ਚ ਬਣਦਾ, ਉਹਨਾਂ ਦਾ ਜਿੰਨਾ ਵੱਡਾ ਨੁਕਸਾਨ ਆ, ਪਸ਼ੂਆਂ ਦਾ ਜਿੰਨਾ ਵੱਡਾ, ਖੇਤੀ ਮਸ਼ੀਨਰੀ ਜਿਹੜੀ ਹੜ੍ਹ 'ਚ ਹੜੀ ਗਈ ਆ, ਉਹਦਾ ਜਿੰਨਾ ਵੱਡਾ ਨੁਕਸਾਨ ਆ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਇਹ ਐਲਾਨ ਕਰਦਾ ਵੀ ਐਤਕੀ ਰੇਤ ਕਿਸਾਨ ਆਪਣੇ ਖੇਤ ਵਿੱਚੋਂ ਆਪ ਵੇਚੂਗਾ। ਸਰਕਾਰ ਦੇ ਵੀ ਕੱਲ ਬਿਆਨ ਸੁਣੇ ਸੀ, ਕਿਸੇ ਕਿਸਮ ਦਾ ਇੱਕ ਚਵਾਨੀ ਟੈਕਸ ਵੀ ਕੋਈ ਪਾਲਿਸੀ ਸਰਕਾਰ ਇਹੋ ਜਿਹੀ ਬਣਦੀ ਆ ਤਾਂ ਬਰਦਾਸ਼ਤ ਨਹੀਂ ਕਰਾਂਗੇ।
ਔਰ ਕੋਈ ਅਜਿਹਾ ਤਰੀਕਾ ਜਿਹਦੇ ਵਿੱਚ ਕਿਸਾਨਾਂ ਨੂੰ ਮੁਸ਼ਕਲ ਆਵੇ, ਇਹ ਵੀ ਬਰਦਾਸ਼ਤ ਨਹੀਂ ਹੋਊ। ਕਿਸਾਨ ਰੇਤ ਵੇਚ ਕੇ ਆਪਣਾ ਆਪਣਾ ਜਿਹੜਾ ਲੱਕ ਟੁੱਟਾ ਵਾ ਇਸ ਮਾਰ ਨਾਲ, ਉਹ ਲੱਕ ਗੰਢਣ ਦਾ ਯਤਨ ਕਰੂਗਾ। ਔਰ ਇਹਦੇ ਨਾਲ ਨਾਲ ਬਹੁਤ ਸਾਰੇ ਥਾਵਾਂ ਤੇ ਮਿੱਟੀ ਭਰ ਗਈ ਆ, ਉਹ ਮਿੱਟੀ ਕੱਢਣੀ ਆ। ਬਹੁਤ ਸਾਰੀਆਂ ਲੋੜਾਂ, ਮਿੱਟੀ ਦੀਆਂ ਵੀ ਬੜੀਆਂ ਲੋੜਾਂ ਹੈਗੀਆਂ ਨੇ ਵੀ ਤਾਂ ਉਹਨੂੰ ਵੀ ਵੇਚਿਆ ਜਾਊਗਾ ਔਰ ਗਾਹਾਂ ਜਿਹੜੀ ਕਣਕ ਬੀਜੀ ਜਾ ਸਕੇ। ਇਹ ਕਿਸਾਨ ਮਜ਼ਦੂਰ ਮੋਰਚਾ ਐਲਾਨ ਕਰਦਾ। ਇਹਦੇ ਨਾਲ ਦੀ ਨਾਲ ਹਜੇ ਤੱਕ ਪੰਜਾਬ ਸਰਕਾਰ ਆਪਣੇ ਵੱਲੋਂ ਕੋਈ ਵੀ ਏਕੜ ਦਾ ਕਿੰਨਾ ਮੁਆਵਜ਼ਾ ਦੇਣਾ, ਤਮਾਮ ਪੰਜਾਬ ਦੀਆਂ ਜਥੇਬੰਦੀਆਂ ਨੇ 70,000 ਰੁਪਈਆ ਔਰ 10% ਖੇਤ ਮਜ਼ਦੂਰ ਲਈ ਇਹ ਮੰਗ ਕੀਤੀ ਆ ਪ੍ਰਤੀ ਕਿੱਲਾ, ਉਹਦੇ ਤੇ ਹਜੇ ਚੁੱਪੀ ਹੈਗੀ ਆ। ਪੰਜਾਬ ਸਰਕਾਰ ਦੇ 50,000 ਰੁਪਈਏ ਤੇ ਅਸੀਂ ਸੰਤੁਸ਼ਟ ਨਹੀਂ ਹੈਗੇ। ਇਹ ਹੋਰ ਔਰ ਇਹ ਤੋਂ ਅਗਾਂਹ ਅਸੀਂ ਤੇ ਕਹਿੰਦੇ ਘਰਾਂ ਦਾ ਵੀ ਜਿੰਨਾ ਨੁਕਸਾਨ ਹੋਵੇ, ਕੋਈ ਇੱਕ ਰਾਸ਼ੀ ਘਰਾਂ ਦੇ ਨੁਕਸਾਨ ਲਈ ਵਾਰਾ ਨਹੀਂ ਖਾਂਦੀ। ਕਿਸੇ ਨੇ 1.5 ਕਰੋੜ ਰੁਪਈਆ ਲਾਇਆ, ਕਿਸੇ ਨੇ 10 ਲੱਖ ਲਾਇਆ, 15 ਲੱਖ ਲਾਇਆ, ਅੱਡ ਅੱਡ ਜਿਹੋ ਜਿਹੇ ਘਰ ਨੇ, ਜਿੰਨੀ ਆਰਥਿਕ ਸਮਰੱਥਾ, ਉਹ ਅੱਡ ਅੱਡ ਨੁਕਸਾਨ ਹੋਏ ਆ। ਤੋ ਇਸ ਕਰਕੇ ਘਰਾਂ ਦਾ ਨੁਕਸਾਨ ਐਸਟੀਮੇਟ ਲਾ ਕੇ, ਹੋਰ ਜਿਹੜਾ ਵੀ ਕਿਸੇ ਦਾ ਕੋਈ ਨੁਕਸਾਨ ਹੋਇਆ, ਪਸ਼ੂ ਧਨ ਮਰਿਆ, ਪਸ਼ੂ ਕਿੰਨੇ ਦਾ ਸੀਗੀ ਦੀ ਸਰਵੇ, ਇਹ ਤਾਂ ਰੋਲ ਹੈਗਾ ਸਰਵੇ ਦੀ। ਇਸ ਕਰਕੇ ਇਹ ਨੁਕਸਾਨ ਦੀ ਜਿਹੜੀ ਭਰਪਾਈ ਆ, ਆਉਣ ਵਾਲੇ ਸਮੇਂ ਵਿੱਚ ਇਹਦੇ ਤੇ ਵੱਡੀ ਲਾਮਬੰਦੀ ਕਰਕੇ ਕਰਾਂਗੇ। ਜੇ ਸਰਕਾਰ ਨੇ ਕੁਝ ਨਾ ਧਿਆਨ ਦਿੱਤਾ ਤੇ ਆਉਣ ਵਾਲੇ ਸਮੇਂ ਤਿੱਖੇ ਸੰਘਰਸ਼ਾਂ ਨੂੰ ਵੀ ਲੋਕਾਂ ਨੂੰ ਕਹਿੰਦੇ ਤਿਆਰ ਹੋ। ਫਿਲਹਾਲ ਜਿਹੜਾ ਹੁਣ ਆਮ ਜਨਤਾ, ਖਾਸ ਕਰਕੇ ਜਿਹੜਾ ਅਸੀਂ ਆਹ ਦੇਖਿਆ ਵਾ, ਯੂਪੀ, ਉੱਤਰਾਖੰਡ, ਹਰਿਆਣਾ, ਰਾਜਸਥਾਨ, ਜਿਵੇਂ ਲੋਕਾਂ ਨੇ ਆ ਕੇ ਪੰਜਾਬ ਅੰਦਰ ਮਦਦ ਕੀਤੀ ਆ, ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਵਿੱਚ ਜਿਹੜੀ ਏਕਤਾ ਅਸੀਂ ਦਿਖਾਲੀ ਸੀ, ਉਹਦਾ ਇੱਕ ਪ੍ਰਤੱਖ ਰੂਪ ਆ। ਉਹਦੇ ਲਈ ਬਾਹਰਲੇ
ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ, ਕਿਉਂਕਿ ਜੋ ਅੱਜ ਹਾਲਾਤ ਨੇ ਪੰਜਾਬ ਦੇ, ਉਹਨਾਂ ਹਾਲਾਤਾਂ ਨੂੰ ਦੇਖ ਕੇ ਤਰਸ ਆਉਂਦਾ, ਰੋਣਾ ਆਉਂਦਾ, ਜੋ ਪੰਜਾਬ ਦੇ ਅੱਜ ਹਾਲਾਤ ਬਣੇ ਨੇ। ਤਾਂ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਨੂੰ ਰੇਤਾ ਚੱਕਣ ਤੋਂ ਜੇਕਰ ਕਹਿੰਦੇ ਰੋਕਦੀ ਆ, ਤਾਂ ਫਿਰ ਸਰਕਾਰ ਦੇ ਖਿਲਾਫ ਵੱਡਾ ਤੇ ਤਿੱਖਾ ਸੰਘਰਸ਼ ਜ਼ਰੂਰ ਵਿੱਢਿਆ ਜਾਵੇਗਾ, ਕਿਉਂਕਿ ਜੋ ਅੱਜ ਸਰਕਾਰਾਂ ਬੇਸ਼ੱਕ ਦਾਅਵੇ ਵਾਅਦੇ ਕਰਦੀਆਂ ਨੇ, ਪਰ ਜੋ ਜਿਸ ਦਾ ਖਤਮ ਹੋਇਆ, ਜੋ ਜਿਸ ਦਾ ਬਰਬਾਦ ਹੋਇਆ, ਉਸ ਦੇ ਉੱਤੇ ਕੀ ਬੀਤਦੀ ਆ, ਉਸ ਤੋਂ ਵੱਧ ਹੋਰ ਕੋਈ ਜਾਣ ਨਹੀਂ ਸਕਦਾ। ਤੇ ਨਾਲ ਹੀ ਕਿਸਾਨ ਆਗੂ ਦੇ ਵੱਲੋਂ ਕਿਹਾ ਗਿਆ ਕਿ ਜੋ ਘਰਾਂ ਦੇ ਬਾਰੇ ਸਰਕਾਰ ਨੇ ਇੱਕ ਲਿਮਟ ਰੱਖੀ ਗਈ ਆ ਕਿ ਅਸੀਂ ਇੰਨੇ ਪੈਸੇ ਦੇਵਾਂਗੇ, ਉਹ ਜਾਇਜ਼ ਨਹੀਂ ਹੈ, ਕਿਉਂਕਿ ਕਿਸੇ ਦਾ 10 ਲੱਖ ਦਾ ਘਰ ਹੈ ਜੋ ਢਹਿ ਢੇਰੀ ਹੋਇਆ, ਕਿਸੇ ਦੀ 1.5 ਕਰੋੜ ਦੀ ਕੋਠੀ ਆ, ਤਾਂ ਫਿਰ ਉਹ ਸਾਰੇ ਇਕੁਅਲ ਕਿਵੇਂ ਹੋ ਸਕਦੇ ਨੇ, ਬਰਾਬਰ ਕਿਵੇਂ ਕਰ ਸਕਦੇ ਹੋ? ਕਹਿੰਦੇ ਸਾਰਿਆਂ ਦਾ ਐਸਟੀਮੇਟ ਬਣਾਓ, ਵੱਖੋ ਵੱਖਰਾ ਬਣਾਓ, ਜਿੰਨਾ ਜਿਸ ਦਾ ਲੱਗਿਆ ਉਸ ਨੂੰ ਓਨਾ ਹੀ ਮਿਲਣਾ ਚਾਹੀਦਾ। ਤਾਂ ਵਾਕਈ ਹੀ ਇਸੇ ਤਰੀਕੇ ਦਾ ਹੋਣਾ ਚਾਹੀਦਾ। ਤੁਸੀਂ ਕਿੰਨੇ ਕੁ ਸੰਤੁਸ਼ਟ ਹੋ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਇਸ ਬਿਆਨ ਨੂੰ ਲੈ ਕੇ? ਤਾਂ ਕਮੈਂਟ ਕਰਕੇ ਰਾਏ ਆਪਣੀ ਜ਼ਰੂਰ।